ਸਵਰਾਜ ਏਜੰਸੀ ਸ਼ਹਿਰ ਮੁਕਤਸਰ ਸਾਹਿਬ ਵਿਖੇ ਪਹੁੰਚੇ ਆ। ਬਾਈ ਆਪਣੇ ਕੋਲੇ ਆ ਸਵਰਾਜ ਏਜੰਸੀ ਵਿੱਚ ਜਿਹੜੇ ਪੁਰਾਣੇ tractor ਕੱਟੇ, ਅੱਜ ਤੁਹਾਨੂੰ ਸਾਰੇ ਵਿਖਾਉਣੇ ਆ। ਹਾਂਜੀ ਬਾਈ, ਕੀ ਹਾਲ ਆ?
80।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ।
ਸਭ ਤੋਂ ਪਹਿਲਾਂ ਤਾਂ ਬਾਈ ਜਿਹੜਾ ਇਹ ਆਸ਼ਾ tractor ਆ, ਇਹ ਕਿਹੜਾ ਮਾਡਲ ਆ? ਆਸ਼ਾ 241।
ਇਹ 2022 ਮਾਡਲ ਆ ਜੀ।
2022 ਮਾਡਲ ਆ, ਨੰਬਰ 50 ਵਾ।
ਪੰਜਾਬ ਨੰਬਰ ਆ ਜੀ।
ਠੀਕ ਆ।
250 ਘੰਟਾ ਚੱਲਿਆ tractor ਇਹ।
ਇਹ ਬਾਈ 250 ਘੰਟਾ ਜਿਹੜਾ ਚੱਲਿਆ, ਇਹ ਕੰਪਨੀ ਰਿਕਾਰਡ ਨਾਲ ਚੱਲਿਆ?
ਕੰਪਨੀ ਰਿਕਾਰਡ ਨਾਲ ਚੱਲਿਆ।
ਠੀਕ ਹੈ ਜੀ, ਕੰਪਨੀ ਰਿਕਾਰਡ ਨਾਲ 250 ਘੰਟਾ ਚੱਲਿਆ। ਬਾਕੀ ਸਰਵਿਸ ਹੋਈ ਹੈ ਬਾਈ?
ਹਾਂ, ਸਰਵਿਸ ਹੋਈਆਂ ਨੇ।
ਠੀਕ ਹੈ ਜੀ। ਸਮਾਨ ਬਾਈ ਇਸ tractor ਨਾਲ ਕੀ ਕੁਛ ਆ?
ਬਸ ਇਹ ਜੋ ਲੱਗਿਆ ਇਦਾਂ ਹੀ ਆ।
ਠੀਕ ਹੈ ਜੀ, ਜਿਵੇਂ ਸਮਾਨ ਵੀਡੀਓ ਵਿੱਚ ਵੇਖ ਰਹੇ ਹੋ ਆਈਂ ਮਿਲੂਗਾ। ਬਾਕੀ ਕੀ ਮੁੱਲ ਆ ਬਾਈ ਇਹਦੇ, ਡਿਮਾਂਡ ਕੀ ਆ tractor ਦੀ ਆ?
3,75,000 ਮੰਗਦੇ ਆ ਆਪਾਂ। ਪਾਵਰ ਸਟੀਅਰਿੰਗ ਆ।
3 ਲੱਖ। ਪਾਵਰ ਸਟੀਅਰਿੰਗ ਵਾਲਾ ਆਸ਼ਾ tractor ਆ 241, 3,75,000 ਬਾਈ।
3,75,000।
ਠੀਕ ਆ, ਡਿਮਾਂਡ 3,75,000 ਆ। ਜਿਹੜਾ ਕਰਕੇ ਆਊਗਾ ਬਾਈ ਵੀਡੀਓ ਸ਼ੇਅਰ, ਮਾਨਤਾਨ ਕਰੋਗੇ?
ਉਹ 'ਚ ਕਰ ਦਾਂਗੇ।
ਠੀਕ ਹੈ ਜੀ, ਫੁੱਲ ਮਾਨਤਾਨ ਕੀਤਾ ਜਾਊਗਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਜੇ ਕਿਸੇ ਵੀਰ ਭਰਾ ਨੇ ਨਵਾਂ tractor ਬਾਰੇ ਸੋਚ ਰਹੇ ਆ ਨਾ ਬਾਈ ਆਸ਼ੇ ਲੈਣ ਬਾਰੇ, ਤੇ ਇਹ tractor ਤੁਸੀਂ ਖਰੀਦ ਸਕਦੇ ਹੋ, ਘੱਟ ਮੁੱਲ ਦੇ ਵਿੱਚ ਮਿਲ ਜੂਗਾ।
ਬਿਲਕੁਲ ਬਿਲਕੁਲ।
ਅੱਗੇ ਆ ਗਿਆ ਜੀ 855 ਬਾਈ, ਇਹ ਕਿਹੜਾ ਮਾਡਲ ਆ?
ਇਹ 2008 ਮਾਡਲ ਆ ਜੀ ਇਹ।
2008 ਮਾਡਲ ਆ, ਨੰਬਰ 50 ਵੀ ਆ।
ਨੰਬਰ ਪੰਜਾਬ ਆ, ਫਸਟ ਓਨਰ ਆ।
ਪੰਜਾਬ ਨੰਬਰ ਆ, ਫਸਟ ਓਨਰ ਆ। ਗੱਲ ਕਰੀਏ ਰੰਗ ਪੇਂਟ ਦੀ, ਰੀਜਨਲ ਆ?
ਰੀਜਨਲ ਆ ਜੀ, ਪਾਵਰ ਸਟੀਅਰਿੰਗ ਆ ਕੰਪਨੀ ਦਾ।
ਠੀਕ ਆ, ਕੰਪਨੀ ਦਾ ਪਾਵਰ ਸਟੀਅਰਿੰਗ ਆ, ਸਾਰਾ ਰੰਗ ਪੇਂਟ tractor ਰੀਜਨਲ ਆ। ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ ਇਹਦੇ ਹੈਗੇ ਆ 75 ਤੋਂ 80%।
ਤੇ 75 80 ਪੈਸੇ ਟਾਇਰ ਹੈਗੇ ਆ।
ਹਾਂ, ਚਾਰੇ ਟਾਇਰ 75 ਤੋਂ 80% ਕੰਪਨੀ ਦੇ ਟਾਇਰ ਆ। ਇੰਜਨ ਗੇਅਰ ਦਾ ਪੂਰਾ ਚੰਗਾ ਸਮਾਨ, ਛਤਰੀ ਲੱਗੀ ਆ, ਡੰਡਾ ਫੱਟੀ ਪੂਰਾ ਜੀ। ਕੀ ਡਿਮਾਂਡ ਆ ਬਾਈ?
ਇਹਦੀ ਮੰਗਦੇ ਆ 3,75,000 ਜੀ।
ਇਹਦੀ ਵੀ ਡਿਮਾਂਡ 3,75,000 ਆ, 2008 ਮਾਡਲ ਦੀ।
8 ਮਾਡਲ ਆ, power steering ਆ।
ਪਾਵਰ ਸਟੀਅਰਿੰਗ ਵਾਲੇ ਦੀ। ਤੇ ਬਾਕੀ ਕਰੋਗੇ ਬਾਈ ਮੌਕੇ ਤੇ ਮਾਨਤਾਨ?
ਹਾਂ, ਮਾਨਤਾਨ ਕਰ ਦਿਆਂਗੇ ਮੌਕੇ ਤੇ।
ਹਰ tractor ਵਿੱਚੋਂ ਹੀ ਹੋ ਜਾਊਗਾ ਨਾ?
ਹਰ 'ਚ ਹੋ ਜੂਗਾ ਮਾਨਤਾਨ।
ਠੀਕ ਆ, ਹਾਂ, ਸਾਰਿਆਂ ਟਰੈਕਟਰਾਂ ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਅੱਗੇ ਆ ਗਿਆ ਜੀ ਸੋਨਾਲੀਕਾ 750।
ਇਹ 2024 ਮਾਡਲ ਆ।
ਇਹ ਤਾਂ ਬਾਈ ਨਵਾਂ ਹੀ ਆ ਫਿਰ ਹਨਾ ਇੱਕ ਹਿਸਾਬ ਦਾ।
ਹਾਂ, ਬਿਲਕੁਲ ਨਵਾਂ ਹੀ ਆ ਇਹ।
2024 ਮਾਡਲ। ਇਹ ਕਿੰਨੇ ਘੰਟੇ ਚੱਲਿਆ ਬਾਈ ਕੰਪਨੀ ਰਿਕਾਰਡ ਨਾਲ?
ਇਹ ਚੱਲਿਆ ਆਪਣਾ 250 ਘੰਟਾ ਚੱਲਿਆ ਇਹ।
ਇਹ ਵੀ 250 ਘੰਟਾ ਚੱਲਿਆ, 2024 ਮਾਡਲ ਆ, ਜਮਾਂ ਨਵਾਂ ਸ਼ੋਰੂਮ ਕੰਡੀਸ਼ਨ tractor ਆ।
3 ਸਪੀਡ ਆ।
3 ਸਪੀਡ ਆ। ਠੀਕ ਆ ਬਾਈ।
ਮੁਕਤਸਰ ਦਾ ਨੰਬਰ ਆ।
ਸ਼੍ਰੀ ਮੁਕਤਸਰ ਸਾਹਿਬ ਦਾ ਲੋਕਲ ਨੰਬਰ ਹਨਾ ਬਾਈ?
ਹਾਂ, ਲੋਕਲ ਨੰਬਰ।
ਠੀਕ ਆ, ਲੋਕਲ ਨੰਬਰ ਆ, PB 30 Sonalika Sikandar model tractor ਆ, 2024 ਮਾਡਲ। ਇਹ ਵੀ ਜੇ ਕਿਸੇ ਵੀਰ ਭਰਾ ਨੇ tractor ਨਵਾਂ ਲੈਣਾ ਤਾਂ ਤੁਸੀਂ ਇਹ tractor ਨੂੰ ਖਰੀਦ ਸਕਦੇ ਹੋ, ਐਨ ਸ਼ੋਰੂਮ ਕੰਡੀਸ਼ਨ ਆ, ਪੂਰੇ ਸਹੀ ਰੇਟ 'ਚ ਮਿਲ ਜੂਗਾ। ਡਿਮਾਂਡ ਕੀ ਆ ਬਾਈ ਇਹਦੀ?
ਨਵੇਂ ਨਾਲੋਂ ਲੱਖ ਰੁਪਈਆ ਸਸਤਾ ਦੇ ਦੇਂਗੇ।
ਠੀਕ ਆ, ਨਵਾਂ tractor ਜਿੰਨੇ ਦਾ ਹੋਇਆ ਉਹ ਤੋਂ ਲੱਖ ਰੁਪਈਆ ਸਸਤਾ ਮਿਲ ਜੂਗਾ।
ਸਸਤਾ, ਹਾਂ, ਸਸਤਾ ਮਿਲ ਕੁਛ ਵੀ ਨਹੀਂ ਚੱਲਿਆ, ਹਾਂ।
ਨਾਲੇ ਚੱਲਿਆ ਵੀ ਕੁਝ ਵੀ ਨਹੀਂ, 250 ਘੰਟਾ ਚੱਲਿਆ। ਲੱਖ ਰੁਪਈਆ ਸਸਤੇ ਮਿਲ ਜੂਗਾ। ਜੇ tractor ਤੁਸੀਂ ਇਹ ਖਰੀਦਣਾ ਤਾਂ ਮਾਨਤਾਨ ਹੋਰ ਹੋ ਜੂਗਾ ਨਾ ਬਾਈ?
ਹੋ ਜੂਗਾ, ਹੋ ਜੂਗਾ।
ਠੀਕ ਆ, ਹੋਰ ਵੀ ਮਾਨਤਾਨ ਹੋ ਜੂਗਾ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਅੱਗੇ ਜਮਾਂ ਨਵਾਂ ਬਾਈ ਇਹ।
ਇਹ 2025 ਮਾਡਲ ਆ।
ਇਹ ਤਾਂ ਜਮਾਂ ਹੀ ਨਵਾਂ ਇੱਕ ਹਿਸਾਬ ਦਾ।
ਜਮਾ ਨਵਾਂ 25 ਮਾਡਲ ਆ, ਇਹ ਤਾਂ ਟਾਇਰਾਂ ਤੇ ਵੀ ਵੇਖ ਲਓ ਉਵੇਂ ਪਿਆ, ਅਪੋਲੋ ਉਵੇਂ ਲਿਖਿਆ ਹੋਇਆ।
ਅਪੋਲੋ ਉਵੇਂ ਹੀ ਲਿਖਿਆ ਕੰਪਨੀ ਦਾ ਸਾਰਾ। 2025 ਮਾਡਲ ਆ,
85 ਘੰਟੇ ਚੱਲਿਆ ਸਿਰਫ, ਸਿਰਫ 85 ਘੰਟੇ ਚੱਲਿਆ।
ਸਿਰਫ ਹੀ 85 ਘੰਟੇ।
ਇਹ ਵੀ PB ਹੈ, ਮੁਕਤਸਰ ਦਾ ਨੰਬਰ ਹੀ ਆ।
ਇਹ ਵੀ ਲੋਕਲ ਨੰਬਰ ਆ ਸ਼੍ਰੀ ਮੁਕਤਸਰ ਸਾਹਿਬ ਦਾ ਤੇ 85 ਘੰਟੇ ਕੰਪਨੀ ਰਿਕਾਰਡ ਨਾਲ ਚੱਲਿਆ। ਹਜੇ ਬਈ ਪਹਿਲੀ ਸਰਵਿਸ ਤਾਂ ਹੋਈ ਨਹੀਂ ਹੋਣੀ
ਨਹੀਂ ਹੋਈ ਹੈ ਤਾਂ ਸੀਟਾਂ ਦੇ ਕਾਗਜ਼, ਡੰਡਿਆਂ ਦੇ ਕਾਗਜ਼ ਉਦਾਂ ਹੀ ਪਏ ਆ, ਲੱਥੇ ਵੀ ਨਹੀਂ ਹੈ ਤਾਂ।
ਹਜੇ। ਆ ਸੀਟਾਂ ਦੇ ਕਾਗਜ਼ ਉਵੇਂ ਹੀ ਪਏ ਆ ਨਾਲ, ਸਮਾਨ ਸਾਰਾ ਮਿਲੂਗਾ। ਤੇ ਬਈ ਇਹਦੀ ਕੀ ਡਿਮਾਂਡ ਆ?
ਇਹ ਨਵੇਂ ਨਾਲੋਂ 75,000 ਘੱਟ ਕੇ ਦੇ ਦਿਆਂਗੇ, 75 80,000 ਰੁਪਏ।
ਠੀਕ ਆ ਵੀ ਆਹੋ ਚੱਲਿਆ ਵੀ ਬਈ ਕਿੰਨਾ ਹੈਗਾ ਕਿ ਨਹੀਂ?
ਹਾਂ, ਪਹਿਲਾਂ ਚੱਲਿਆ ਹੀ ਨਹੀਂ ਇਹਦਾ ਜਮੇ tractor.
ਨਵੇਂ ਨਾਲੋਂ 75,000 ਰੁਪਿਆ ਘੱਟ ਦੇ ਦੇਣਗੇ ਬਾਈ ਹੁਣੀ। ਜੇ ਕੋਈ ਨਵਾਂ ਟਰੈਕਟਰ, ਇਹ ਹੈ ਤਾਂ ਨਵਾਂ ਹੀ ਆ, ਪਰ ਥੋੜਾ ਜਿਹਾ ਘੰਟਾ ਚੱਲਿਆ ਕਰਕੇ, 85 ਕੁ ਘੰਟੇ, ਤਾਂ ਕਰਕੇ 75,000 ਦਾ ਫਰਕ ਪੈ ਜਾਊਗਾ ਨਾ ਬਾਈ।
ਨਵਾਂ ਨਵਾਂ 30 ਸਪੀਡ ਆ। ਇੱਕ ਘੰਟੇ ਦਾ 1000 ਉੱਡ ਗਿਆ,
ਹਾਂ, ਇੱਕ ਘੰਟੇ ਦਾ 1000 ਉੱਡ ਗਿਆ।
1000 ਘਟਾ ਦਿਆਂਗੇ।
ਠੀਕ ਆ ਬਾਈ। ਤੇ ਜਿਹੜਾ ਇੱਧਰ ਆ ਗਿਆ 750 ਬਾਈ,
ਇਹ ਵੀ 2024 ਮਾਡਲ ਆ।
2024 ਮਾਡਲ ਆ, PB 30 Shri Muktsar Sahib ਦਾ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ। ਟਾਇਰਾਂ ਦੀ ਗੱਲ ਕਰੀਏ, ਟਾਇਰ ਜਮਾਂ ਨਵੇਂ ਹੀ ਆ। ਇਹ ਵੀ 24 ਮਾਡਲ ਟਰੈਕਟਰ ਆ 750। ਤੇ ਬਾਈ ਡਾਕੂਮੈਂਟ ਸਾਰਿਆਂ ਦੇ ਕੰਪਲੀਟ ਹੋਣਗੇ?
ਹਾਂ ਹਾਂ, ਡਾਕੂਮੈਂਟ ਸਾਰਿਆਂ ਦੇ ਕੰਪਲੀਟ ਆ।
ਠੀਕ ਆ ਵੀ ਜੇ ਕਿਸੇ ਨੇ ਬਾਈ ਲੋਨ ਵੀ ਕਰਾਉਣਾ ਤਾਂ ਆਪਣੀ ਏਜੰਸੀ ਲੋਨ ਕਰ ਦੂਗੀ?
ਕਰਾ ਕੇ ਦੇ, ਹਾਂ ਹਾਂ, ਕਰਾ ਕੇ ਦੇਵਾਂਗੇ, ਲੋਨ ਵੀ ਕਰਾ ਕੇ ਦੇਵਾਂਗੇ।
ਠੀਕ ਆ, ਜੇ ਕਿਸੇ ਵੀਰ ਭਰਾ ਨੇ ਲੋਨ ਕਰਾਉਣਾ ਤਾਂ ਲੋਨ ਵੀ ਹੋ ਜਾਊਗਾ। ਬਾਕੀ ਨਵੀਂ ਕੰਡੀਸ਼ਨ ਦੇ ਟਰੈਕਟਰ ਆ, ਫੁੱਲ ਇੰਜਨ ਗੇਅਰ ਦੀ ਗਾਰੰਟੀ ਵਾਲੇ ਆ।
ਇਹ ਵੀ ਮੰਨ ਲਓ 100 150 ਘੰਟੇ ਹੀ ਚੱਲਿਆ।
ਇਹ ਵੀ 150 ਘੰਟਾ ਹੀ ਚੱਲਿਆ ਬਾਈ ਹੁਣੀ ਕਹਿੰਦੇ ਵੀ। ਕਵਰ ਕੁਵਰ ਸੀਟ ਦੇ ਵੇਖੋ ਤੁਸੀਂ, ਸਾਰਾ ਸਮਾਨ ਨਾਲ ਆ। ਛਤਰੀ ਦੇ ਹਜੇ ਲਿਫਾਫੇ ਨਹੀਂ ਉਤਰੇ, ਸਾਰਾ ਸਮਾਨ ਨਾਲ ਮਿਲੂਗਾ, ਡੰਡਾ ਫੱਟੀ ਛਤਰੀ। ਤੇ ਬਾਈ ਕੀ ਡਿਮਾਂਡ ਹੈ ਇਹਦੀ?
ਬਸ ਨਵੇਂ ਨਾਲੋਂ ਲੱਖ ਰੁਪਏ ਘੱਟ ਕੇ ਦੇ ਦੇਂਗੇ ਵੀ।
ਠੀਕ ਆ, ਇਹ ਵੀ ਨਵੇਂ ਨਾਲੋਂ ਲੱਖ ਰੁਪਈਆ ਘੱਟ ਕੇ ਦੇ ਦੇਣਗੇ ਬਾਈ ਹੁਣੀ। ਪੂਰਾ ਚੰਗਾ ਟਰੈਕਟਰ ਆ ਤੇ ਵਾਹ ਕੇ ਲਿਜਾ ਸਕਦੇ ਆ।
ਹਾਂ, ਵਾਹ ਕੇ ਵਾਹ ਕੇ ਪਰਖ ਕੇ।
ਠੀਕ ਆ, ਅੱਗੇ ਆ ਗਿਆ ਜੀ 911, ਮਾਡਲ ਕਿਹੜਾ ਬਾਈ?
2098 ਮਾਡਲ ਆ ਜੀ।
1998।
ਹਾਂ,
1998 ਮਾਡਲ ਆ, ਨੰਬਰ ਪੰਜਾਬ ਆ।
ਨੰਬਰ ਪੰਜਾਬ ਆ।
ਠੀਕ ਆ ਜੀ, ਪੰਜਾਬ ਦਾ ਟਰੈਕਟਰ ਦਾ ਨੰਬਰ ਆ। ਗੱਲ ਕਰੀਏ ਬਾਈ ਰੰਗ ਪੇਂਟ ਦੀ, ਰੀਜਨਲ ਆ ਸਾਰਾ ਹਨਾ?
ਪੂਰਾ ਰੀਜਨਲ ਸੋਹਣਾ tractor ਆ,
ਸੋਹਣਾ ਟਰੈਕਟਰ ਆ, ਜਿੱਥੋਂ ਦਾਗ ਬੇਦਾਗ ਟਰੈਕਟਰ ਆ ਪੂਰਾ, ਜਿੱਥੋਂ ਰੰਗ ਨਿਕਲਿਆ ਇਹ ਸਾਰਾ ਰੀਜਨਲ ਆ।
ਰੀਜਨਲ ਰੀਜਨਲ।
ਗੱਲ ਕਰੀਏ ਬਾਈ ਇਹਦੇ ਟਾਇਰਾਂ ਦੀ, 16 9 28 ਦੇ ਟਾਇਰ ਆ, ਜਮਾਂ ਨਵੇਂ ਹੀ ਆ, 90 ਤੋਂ 95 ਪੈਸੇ ਟਾਇਰ ਆ ਤੇ ਟਰੈਕਟਰ ਸਾਰਾ ਰੀਜਨਲ ਆ, ਫਾਈਬਰ ਹੁੱਡ ਲੱਗੀ ਆ, ਸਮਾਨ ਪੂਰਾ, ਡੰਡਾ ਫੱਟੀ ਛਤਰੀ।
95 ਪੈਸੇ ਹੋਣਗੇ।
ਤੇ ਬਾਈ ਇਹ ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ?
3,25,000 ਰੁਪਏ ਰੇਟ ਆ ਜੀ।
ਠੀਕ ਹੈ ਜੀ, 3,25,000 ਰੁਪਿਆ ਡਿਮਾਂਡ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ ਬਾਈ ਮਾਨਤਾਨ ਕੀਤਾ ਜਾਊਗਾ?
ਕੀਤਾ ਜਾਊਗਾ ਜੀ
ਠੀਕ ਹੈ ਜੀ, ਇਹ ਵੀ ਟਰੈਕਟਰ ਵਾਹ ਕੇ ਚਲਾ ਕੇ ਲਿਆ ਸਕਦੇ ਆ।
ਬਿਲਕੁਲ।
ਠੀਕ ਆ, ਇਹ ਸਾਰੇ ਟਰੈਕਟਰ ਇੱਕ ਵਾਰੀ ਬਾਈ ਤੁਸੀਂ ਦੱਸ ਦਿਓ ਵੀ ਇਹ ਕਿੱਥੇ ਆਪਣੀ ਏਜੰਸੀ ਆ।
ਕੋਈ ਬੋਲਦੇ ਨਾ।
ਇਹ ਸਾਰੇ ਟਰੈਕਟਰ ਸਵਰਾਜ ਏਜੰਸੀ ਸ਼੍ਰੀ ਮੁਕਤਸਰ ਸਾਹਿਬ ਵਿੱਚ ਮਿਲ ਜਾਣਗੇ ਹਨਾ ਬਾਈ?
ਬਿਲਕੁਲ ਜੀ।
ਠੀਕ ਆ, ਇੱਕ ਬਾਈ ਇੱਧਰ ਵੀ ਜੇ ਕਿਸੇ ਵੀਰ ਭਰਾ ਨੇ ਬੂਮ ਲਵਾਉਣੇ ਆ ਟਰੈਕਟਰ ਨੂੰ ਤੇ ਇਹ ਆਪਣੇ ਕੋਲ ਸਮਾਨ ਲਿਆ ਸਕਦਾ ਕਿਸਾਨ ਭਰਾ ਤੇ ਆਪਦਾ ਫਿੱਟ ਵੀ ਕਰਾ ਸਕਦਾ।
ਹਾਂ, ਬੂਮ ਲਾਉਣੇ, ਆਪਦਾ ਫਿੱਟ ਵੀ ਕਰ ਦਿਆਂਗੇ ਤੇ ਕਰ ਵੀ ਸਕਦਾ ਘਰੇ ਜਾ ਕੇ।
ਤੁਸੀਂ ਫਿੱਟ ਵੀ ਕਰ ਕੇ ਦੇ ਦਿਓਗੇ?
ਉਹਨੂੰ ਹਰ ਤਰ੍ਹਾਂ ਦੇ ਪਾਰਟਸ ਮਿਲ ਜਾਣਗੇ ਆਪਾਂ ਨੂੰ, ਜਿਵੇਂ ਬੂਮ ਵਾਲੇ, ਜਿਵੇਂ ਹੱਬਾਂ ਚਾਹੀਦੀਆਂ ਹੈਗੀਆਂ ਹਰ ਤਰ੍ਹਾਂ ਦੀਆਂ, ਹਰੇਕ ਟਰੈਕਟਰ ਦੀਆਂ ਹੱਬਾਂ ਅਲੱਗ-ਅਲੱਗ ਪਈਆਂ।
ਠੀਕ ਆ, ਬੂਮ ਵਾਲੇ ਵੀ ਇਹ ਹਰੇਕ ਟਰੈਕਟਰ ਦੇ ਆ ਜਾਣਗੀਆਂ? ਠੀਕ ਆ ਬਾਈ, ਤੇ ਕੀ ਰੇਟ ਦੇਵੋਗੇ ਬਾਈ?
ਠੀਕ ਆ, 200 ਰੁਪਏ ਕਿਲੋ ਤੋਲ ਕੇ ਦੇ ਦਿਆਂਗੇ।
ਠੀਕ ਆ, ਵੀ ਤੋਲ ਕੇ ਹੀ ਦੇ ਦਿਓਗੇ ਆ ਪਾਈਪਾਂ ਪੂਪਾਂ ਸਾਰਾ ਕੁਛ?
ਹਾਂ, ਤੋਲ ਕੇ ਦੇ ਦਿਆਂਗੇ। ਹਾਂ, ਬਣਾਉਣਾ ਜਿਹਨੇ ਆਪ ਬਣਾਉਣਾ ਹੈਗਾ, ਜਿਹਨੇ ਸਪੈਡਰ ਆਪ ਜੋੜਨਾ ਹੈਗਾ, ਸਾਰਾ ਸਮਾਨ ਸਪੈਡਰ ਦਾ।
ਠੀਕ ਆ, ਠੀਕ ਆ ਬਾਈ, ਇਹ ਵੀ ਆਪਣੇ ਕੋਲੇ ਅਵੇਲੇਬਲ ਆ ਸਵਰਾਜ ਏਜੰਸੀ ਸ੍ਰੀ ਮੁਕਤਸਰ ਸਾਹਿਬ, ਹਨਾ ਬਾਈ?
ਮਤਲਬ 200 ਰੁਪਏ ਕਿਲੋ ਦੇ ਅਵੇਲੇਬਲ। ਹਾਂਜੀ ਹਾਂਜੀ।
ਇੱਕ ਵਾਰੀ ਨੰਬਰ ਬੋਲ ਦਿਓ ਆਪਦਾ।
96460 26127।
ਠੀਕ ਆ ਬਾਈ। ਬਾਈ ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਅਗਰ ਤੁਸੀਂ ਮਾਨ ਤਾਨ ਪੂਰਾ ਕਰਨਾ ਟਰੈਕਟਰਾਂ ਦੇ ਵਿੱਚ ਵੀ, ਐਂ ਟਰੈਕਟਰ ਤਿਆਰ ਵੀ ਕਰਕੇ ਦੇ ਦੇਣਗੇ।
ਬਿੱਲ
ਜੇ ਕਿਸੇ ਵੀਰ ਭਰਾ ਨੇ ਕਰਾਉਣਾ ਤਾਂ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ
200 ਰੁਪਏ ਕਿਲੋ ਸਾਰਾ ਪਾਰਟਸ ਦੇ ਦਿਆਂਗੇ ਆਪਾਂ, ਕੋਈ ਬੰਦਾ ਤੋੜ ਕੇ ਆ ਕੇ ਲੈ ਜੇ ਆਪਣੇ ਕੋਲੋਂ।
ਠੀਕ ਹੈ ਜੀ, 200 ਰੁਪਏ ਕਿਲੋ ਦੇ ਹਿਸਾਬ ਨਾਲ।
200 ਰੁਪਏ ਕਿਲੋ ਦੇ ਹਿਸਾਬ ਨਾਲ ਸਾਰਾ ਪਾਰਟਸ ਤੋੜ ਕੇ ਦੇ ਦਿਆਂਗੇ ਆਪਾਂ। ਜੇ ਕਿਸੇ ਨੇ ਬਣਵਾਉਣਾ ਬਣਾ ਵੀ ਦੇਵਾਂਗੇ, ਫਿੱਟ ਕਰਨਾ ਫਿੱਟ ਵੀ ਕਰ ਦਿਆਂਗੇ, ਸਮਾਨ ਵੀ ਫਿੱਟ ਕਰ, ਹਾਂ ਘਰੇ ਜਾ ਕੇ ਆਪਾਂ ਫਿੱਟ ਕਰ ਸਕਦਾ ਜਾ ਕੇ ਕਸਟਮਰ।
ਠੀਕ ਆ। ਜੇ ਕਿਸੇ ਨੇ ਸਮਾਨ ਲਿਆਣਾ ਸਮਾਨ ਵੀ ਲੈ ਜਾਣ, ਜੇ ਫਿੱਟ ਕਰਾਉਣਾ ਤਾਂ ਫਿੱਟ ਵੀ ਕਰਾ ਸਕਦੇ ਆ। ਠੀਕ ਆ ਬਾਈ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਬਾਕੀ ਨੰਬਰ ਸਕਰੀਨ ਤੇ ਆ ਜੀ।
ਹਾਂਜੀ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਈਆਂ ਕੋਲ ਸਪਾਈਡਰ ਵੀ ਮਿਲ ਜਾਣਗੇ। ਬਾਈ ਇਹਦਾ ਕੀ ਰੇਟ ਆ ਨਵੇਂ ਦਾ?
35,000 ਰੁਪਈਆ ਜੀ।
ਠੀਕ ਆ, 35,000 ਰੁਪਏ ਦਾ ਲਿਆ ਸਕਦੇ ਮਾਨਤਾਨ ਕਾ।
ਹਾਂ, ਇਹ ਪਲਾਸਟਿਕ ਦਾ ਵੀ ਹੈਗਾ ਤੇ ਜਸਤੀ ਵੀ ਹੈਗਾ ਤੇ ਲੋਹੇ ਦਾ ਵੀ ਹੈਗਾ, ਤਿੰਨੇ ਵੈਰਾਈਟੀਆਂ ਮਿਲ ਜਾਣਗੀਆਂ।
ਠੀਕ ਆ, ਲੋਹੇ ਦਾ ਵੀ ਹੈਗਾ। ਠੀਕ ਆ ਵੀ ਤਿੰਨੇ ਵੈਰਾਈਟੀਆਂ ਮਿਲ ਜਾਣਗੀਆਂ ਆਪਣੇ ਕੋਲੋਂ।
ਹਾਂ, ਤੇ 60 ਫੁੱਟ ਤੱਕ ਖਾਦ ਖਿਲਾਰਨਗੇ ਇਹ।
ਠੀਕ ਆ ਬਾਈ, 60 ਫੁੱਟ ਤੱਕ।
ਹਾਂਜੀ, 60 ਫੁੱਟ ਤੱਕ
ਠੀਕ ਆ ਵੀ ਕੁਆਲਿਟੀ ਹਰ ਮਿਲ ਜੂਗੀ।
ਹਰ ਕੁਆਲਿਟੀ ਮਿਲ ਜੂਗੀ ਆਪਾਂ ਨੂੰ,
ਠੀਕ ਆ, ਉਹ ਫਿਰ ਰੇਟ ਅੱਡ ਅੱਡ ਆ ਬਾਈ?
ਅਲੱਗ-ਅਲੱਗ ਰੇਟ ਹੈ ਜੀ।
ਠੀਕ ਆ, ਬਾਕੀ ਕਰ ਦਿਓਗੇ ਮਾਨਤਾਨ ਸ਼ੇਅਰ ਕਰਕੇ?
ਹਾਂ, ਮਾਨਤਾਨ ਕਰ ਦਿਆਂਗੇ ਵਿੱਚੋਂ।
ਠੀਕ ਆ, ਮਾਨਤਾਨ ਹੋ ਜਾਊਗਾ। ਬਾਕੀ ਨੰਬਰ ਸਕਰੀਨ ਤੇ ਆ, ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।